ਅੱਛਾ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਮਣੀ ਸਿੱਧੂ ਲਹਿਰਾ ਧੂਰਕੋਟ। ਬਈ ਸਾਡੇ ਠੇਕੇਦਾਰ ਨੇ ਕੰਧਾਂ ਕੱਢੀਆਂ ਸੀ ਤੇ ਨਾਲ ਖਾਲੀ ਥਾਂ ਛੱਡ ਗਿਆ, ਜਿਹਦੇ ਵਿੱਚ ਆ ਗਾਂ ਵਿਚਾਰੀ ਫਸੀ ਪਈ ਹੈਗੀ। ਆਹ ਖੜੀ ਹੈ, ਇਹਦਾ ਕਰਕੇ ਪਤਾ ਲੱਗਿਆ, ਬਾਈ ਨੂੰ ਪਤਾ ਲੱਗਿਆ ਪਹਿਲਾਂ।
ਜਾਂ ਕੋਈ ਨਾ ਕੋਈ ਬੱਚਾ ਆ ਥਾਂ ਨਿਕਲ ਗਿਆ ਨਾ ਫੇਰ ਉੱਠ ਖੜੂਗੀ।
ਇਹ ਰੱਸਾ ਨਹੀਂ ਪੈਂਦਾ ਥੱਲੇ ਕਿਸੇ ਹਿਸਾਬ 'ਚ ਯਾਰ।
ਰੱਸਾ ਪੈਂਦਾ ਇਹਨਾਂ ਥਾਂ ਹੈ ਨਹੀਂ ਥੱਲੇ, ਉਹ ਨਾਲ ਹੋ ਗਿਆ ਥਾਂ ਇਹਦੇ, ਫਿਰ ਉਹ ਬੱਖੀ ਥੱਲੇ ਦੀ ਰੱਸਾ, ਢਿੱਡ ਥੱਲੇ ਰੱਸਾ ਪੈ ਜੇ।
ਹੂੰ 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 ਸਾਡੇ ਬਾਹਲੀ ਘੱਟ ਆ ਯਾਰ, ਇਹਦਾ ਨਾਲ ਦੀ ਨਾਲ ਭਰਨੀ ਸੀ ਉਹਨੇ ਯਾਰ।
ਇਹਦਾ ਖਾਲੀ ਤਾਂ ਇੰਨੀ ਆ ਸਾਰੀ ਯਾਰ, ਇਹ ਇਹ ਤਾਂ ਇਹ ਰਾਤ ਨੂੰ ਡਿੱਗੀ ਹੁੰਦੀ ਮਰ ਜਾਂਦੀ।
ਹਾਂ ਹਾਂ, ਰਾਤ ਨੂੰ ਡਿੱਗੀ ਤੜ।
ਇਹਦਾ ਆਈ ਹੁਣ ਘੰਟਾ ਕੀ ਅੱਧਾ ਘੰਟਾ ਹੀ ਹੋਇਆ ਬਸ।
ਅੱਛਾ ਅੱਛਾ, ਠੀਕ ਹੈ ਠੀਕ ਹੈ।
ਹੂੰ ਆ ਹੁਣੀ ਇਹ ਤੋਂ ਸਾਡੇ ਘਰ ਕੰਨੋਂ ਆਈਆਂ ਇਹ
ਇਹਦਾ ਕੁਦਰਤੀ ਪਤਾ ਲੱਗ ਗਿਆ ਇਹਨੂੰ, ਮਤਲਬ ਵੀ ਤੈਨੂੰ ਪਤਾ ਲੱਗਿਆ ਹੈ ਨਾ।
ਆ ਇਧਰ ਜਵਾਕ ਨੂੰ ਛੱਡਣ ਆਇਆ ਸੀਗਾ ਇਹ।
ਅੱਛਾ ਅੱਛਾ ਅੱਛਾ, ਚੱਲ ਵਧੀਆ ਕਰਿਆ ਬਾਈ ਜਿਹੜਾ ਤੇਰਾ ਧਿਆਨ ਵੱਜ ਗਿਆ, ਨਹੀਂ ਵਿਚਾਰੀ ਇਹ ਇੱਥੇ ਮਰ ਜਾਂਦੀ, ਇੱਥੇ ਕਿਸੇ ਨੇ ਨਹੀਂ ਸੀ ਬਾਈ ਦੇਖਣੀ।
ਅੱਛਾ ਉਹਨੇ ਕਿਹੜਾ ਲੰਘਾ ਨਹੀਂ ਚੱਲਦਾ ਬਈ ਆ
ਠੀਕ ਹੈ, ਹਾਂ ਹਾਂ ਹਾਂ,
ਬਾਕੀ ਐ ਨਾ ਥਾਂ ਥੋੜਾ ਹੈ, ਇੰਨੀ ਤਾਂ ਗਲੀ ਆ ਨਾ, ਤਾਂ ਇਹਦੇ ਪੈਰ ਲੱਗਦੇ ਆ ਕਿਤੇ ਤੇ ਢਿੱਡ ਤੇ ਖੜੀ ਆ ਇਕੱਲੇ ਤੇ।
ਹੈ ਹੀ ਨਹੀਂ, ਡੱਕੇ ਹੀ ਨਹੀਂ ਥਾਂ। ਹੂੰ ਨਾ ਹੂੰ ਇਹ ਤਾਂ ਹੋਰ ਥੱਲੇ ਜਾਂਦੀ, ਡੂੰਘਾ ਕਿੰਨਾ ਤਾਂ ਹੈਗਾ।
ਹਾਂ ਹਾਂ, ਜੇ ਡੂੰਘਾ ਹਾਂ ਆ ਰੱਸਾ ਉੱਧਰ ਫੜਾ ਇਹਨਾਂ ਯਾਰ, ਚੰਦਨ ਦੇ ਕਹੀ।
ਹੂੰ ਦੇਖੋ ਜੀ, ਸਾਡੇ ਮੈਂਬਰ ਸਾਹਿਬ ਪਰਮਜੀਤ ਸਿੰਘ ਪੰਮਾ ਵੱਧ ਚੜ੍ਹ ਕੇ ਹਿੱਸਾ ਲੈਂਦੇ ਕੰਮਾਂ 'ਚ, ਕੋਈ ਵੀ ਕੰਮ ਧੰਦਾ ਹੋਵੇ, ਪਿੰਡ ਦਾ ਹੋਵੇ, ਸਾਂਝਾ ਹੋਵੇ, ਸਕੂਲ ਦਾ ਹੋਵੇ, ਚਾਹੇ ਹੋਰ ਹੋਵੇ, ਹੈ ਨਾ। ਦੇਖੋ ਹੁਣ ਆਪ ਕਹੀ ਫੜ ਕੇ ਨਾਲ ਲੱਗੇ ਪਏ ਹੈ।
ਬਸ ਆਹੀ ਉਹ ਜੋ ਕਿਹੜਾ ਇੱਥੋਂ ਉਹ ਥਾਂ ਹੋ ਗਿਆ ਨਾ ਫੇਰ ਉਹ
ਇਹੋ ਜਿਹੇ ਹੁੰਦੇ ਬਾਈ ਪੰਚਾਇਤ ਮੈਂਬਰ, ਠੀਕ ਹੈ ਨਾ। ਬਣ ਤਾਂ ਹਰੇਕ ਜਾਂਦਾ, ਪਰ ਕੰਮ ਵੇਲੇ ਕੋਈ ਆਉਂਦਾ ਗਾ।
ਮੰਮੀ ਆਪਣਾ ਐਂ ਕਰ ਤੇ ਆ ਆ ਆ ਥਾਂ ਜਾ, ਆ ਥਾਂ ਜਾ,
ਬਸ ਲੈ ਲੈ ਕੰਮ ਹੁਣ ਤਾਂ ਉਰਲਾ ਥਾਂ ਵੱਢ ਲਓ ਇਕੱਲਾ।
ਆ ਉੱਲਾ ਉੱਲਾ ਉਹ ਆ ਕਹੀਂ ਲੈ ਕੇ ਆ ਬਸ ਆ ਵੜ ਆ ਆ ਫੇਰ ਇਹਦਾ ਬਲ ਜਾ ਪੈ ਜੂ ਬਸ।
ਦੇਖੀ ਹੌਲੀ ਹੌਲੀ, ਬਸ ਹੁਣ ਤਾਂ ਸਾਜਾ ਭਰਨ ਲੱਗ ਗਈ। ਇਹ ਤਾਂ ਯਾਰ ਜੇਸੀਬੀ ਮੰਗਾ ਕੇ ਮੈਂ ਬਾਈ ਠੇਕੇਦਾਰ ਨੂੰ ਕਹੋ ਯਾਰ।
ਲਾ ਝੁੱਟੀ ਓਏ ਬੱਚੀ, ਝੁੱਟੀ ਲਾ ਇੱਥੇ ਝੁੱਟੀ
ਹਾਂ ਰੱਸਾ
ਹੋਰ ਹੋਰ ਕੱਢ ਕੇ ਖਾਲੀ ਜੀ, ਉਹ ਆ ਖਾਲੀ ਜੀ ਹੋਰ ਕੱਢ
ਭੈਣ ਨੀ ਬਾਹਲੀ ਭੈੜੀ ਫਸੀ ਵੀ ਹੈ ਯਾਰ।
ਆ ਹੋਰ
ਨਹੀਂ ਫਿਰ ਭੈਣ ਦਾ ਭਾਰ ਪਿਆ ਪਿਆ ਯਾਰ ਵਿਚਾਰੀ ਦੇ।
ਉਹ ਜ਼ੋਰ ਮਾਰੀ ਜਾਂਦੀ ਹੈ।
ਹੂੰ ਭੈਣ ਫਿਰ ਇੱਥੇ ਬੋਲੀ ਇਹਨੂੰ ਆਹ ਬੋਲ ਦੋ ਵੀ ਭਾਈ ਇੱਥੇ ਆ ਜਾਓ ਯਾਰ।
ਤੇ ਲੋਡਰ ਲਾ ਦੇਣ ਦੋ ਮਿੰਟ ਦਸ ਮਿੰਟ।
ਹੂੰ
ਤੇਰਾ ਇਹਨਾਂ ਨਾਲ ਲਾਏ
ਤੇ ਹੋਰ ਯਾਰ ਆ ਪਿੰਡ 'ਚ ਲੋਡਰ ਹੈਗਾ ਤਾਂ ਹੈਗਾ ਸੱਚ, ਉਹਦੇ ਕੋਲ ਮੁੰਡੇ ਕੋਲ, ਉਹਨੂੰ ਦਿਓ ਕਿਰਾਇਆ ਯਾਰ, ਭਰਾਓ ਪਰਾਂ।
ਪਰ ਮੈਨੂੰ ਕਹਿ ਦੇਣਾ ਉਹਨਾਂ ਦਾ ਗੱਜੀ ਕੋਲ।
ਹਾਂ ਹੈ ਹਾਂ ਗੇਜੀ ਕੋਲੇ ਹੈਗਾ ਹੈਗਾ।
ਰਾਜਾ ਵੀ ਬਣਾ ਲਿਆ, ਰਾਜਾ ਵੀ ਬਣਾ ਲਿਆ।
ਹੈਂ ਰਾਜਾ ਕਿਹੜਾ?
ਉਹ ਹੈ ਹਿਸਾਬ ਦਾ
ਕਿਹੜਾ ਰਾਜਾ?
ਮੇਜਰ ਕਾ ਰਾਜਾ ਨਹੀਂ ਪਿੱਛੇ ਲੱਗਦਾ ਟਰੈਕਟਰ।
ਅੱਛਾ ਹਾਂ ਅੱਛਾ, ਉਹ ਲੋਡਰ ਦੂਜਾ ਵਧੀਆ।
ਚੱਲ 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 ਚੱਲ।
ਚੱਲ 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 ਚੱਲ, ਮਾਰਿਆ ਹੰਬਲਾ ਮੜਾ ਰੱਸਾ, ਰੱਸੇ ਨਾਲ ਉਹ ਕਰੋ, ਖਿੱਚੋ ਯਾਰ ਤਾਹਾਂ ਨੂੰ।
ਆ ਆਹ ਲੱਤਾਂ ਹੋ ਪੂਰੀ ਫੇਰ ਨਿਕਲੂਗੀ।
ਆਰ ਧੌਣ ਚ ਪਾ ਕੇ ਕਿਹਨਾਂ ਖੜੀ ਕਰ ਲੋ ਯਾਰ।
ਧੌਣ ਚੱਕ ਦਾਂਗੇ, ਮੂਹਰੋਂ ਦੱਸ ਦਿਆਂਗੇ ਮਾੜਾ ਜਿਹਾ।
ਭੈਣਾ ਭਾਰ ਵੀ ਪਿਆ ਪਿਆ ਵਿਚਾਰੀ ਦੇ।
ਜ਼ੋਰ ਲੱਗ ਗਿਆ ਨਾ ਬਈ, ਜ਼ੋਰ ਲਾਈ ਜਾਂਦੇ ਟਾਈਮ।
ਹੂੰ
ਨਾ ਹੁਣ ਹੋ ਜੂ, ਰੈਡੀ ਹੋ ਗਈ ਨਾ ਮਿੱਟੀ।
ਮਾੜੀ ਖੜੀ ਕਰ ਲੋ ਕਰਾਂ ਇਹਨੂੰ।
ਤਾਜੋ ਸਾਨੂੰ ਫੜਾ ਦੇ ਦੋ ਜਣਾਂ ਨੂੰ। ਓਏ ਇੱਧਰ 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 ਫੜਾ ਦੇ।
ਇੱਧਰ ਫੜਾ ਦੋ ਨਾ, ਆ ਸੇਬ ਯਾਰ ਨੂੰ ਫੜਾ ਦੋ। ਚੱਲ ਏ ਏ ਨਾ ਨਾ ਭਈ, ਆਹ ਲੱਤ ਉਹ ਕਰਨੀ ਪਊਗੀ ਹੁਣ ਤਾਂ। ਚੱਲ ਸੌਖੀ ਹੋ ਗਈ। ਚੱਲ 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 ਚੱਲ, ਨਿਕਲ ਗਈ ਬਾਈ, ਨਿਕਲ ਗਈ ਨਿਕਲ ਗਈ ਨਿਕਲ ਗਈ ਨਿਕਲ ਗਈ। ਇਹਦਾ ਕੋਈ ਹੱਲ ਹੁਣ ਹੈ? ਡਾਕਟਰ ਨੂੰ ਜਾਂ ਡੰਗਰ ਨੂੰ ਸੱਦੋ ਫਿਰ।
ਆ ਮੋਟਰਸਾਈਕਲ ਪਰੇ ਕਰਦੇ, ਮੋਟਰਸਾਈਕਲ ਉੱਥੇ ਆਂਡੇ ਉੱਤੇ।
ਕੋਈ ਨਾ, ਥੋੜਾ ਜਿਹਾ ਪਿੱਛੇ ਕਰਦੇ ਯਾਰ। ਜ਼ੋਰ ਮਾਰ ਮਾਰ ਕੇ ਵਿਚਾਰੀ ਨੇ ਉਹ ਕਰਿਆ ਹੈ।
ਆਹਾ ਮੈਂ ਕਿਹਾ ਮਣੀ ਆ ਨਿਕਲਣ ਵਾਲਾ ਕੰਮ ਸੀ ਇਹਦਾ ਕੋਈ।
ਨਾ ਨਾ ਬਾਈ, ਬੜਾ ਬੜਾ ਕੰਮ ਆ ਤਾਂ ਇਹਦਾ ਯਾਰ। ਉਹੀ ਗੱਲ, ਬਣਾ ਕੇ ਤੁਰ ਜਾਂਦੇ ਆ ਠੇਕੇਦਾਰ, ਮੁੜ ਕੇ ਕੋਈ ਪੁੱਛਦਾ ਨਹੀਂਗਾ। ਇਹ ਚ ਹੁਣ ਭਾਵੇਂ ਰਾਤ ਬਰਾਤੇ ਕੋਈ ਜਵਾਕ ਹੀ ਡਿੱਗ ਪਏ ਤਾਂ ਵੀ ਨਹੀਂ ਬਚਦਾ, ਨਿਕਲਦਾ ਜਵਾਕ ਵੀ ਨਹੀਂਗਾ, ਬੰਦਾ ਬੰਦਾ ਵੀ ਨਹੀਂ ਨਿਕਲਦਾ।
ਨਹੀਂ ਭਾਈ ਨਾ ਨਾ, ਇਹ ਸਕੂਲ ਨੇੜੇ ਐ,
ਏਡੀ ਵੱਡੀ ਇਹ ਭਾਵੇਂ ਬਾਰਾਂ ਤੇਰਾਂ ਫੁੱਟ ਡੂੰਗੀ ਹੈ।
ਉਹ ਨੇੜੇ ਸਕੂਲ ਐ, ਕਈ ਵਾਰੀ ਕਈ ਵਾਰੀ ਜਵਾਕ ਇੱਧਰ ਨੂੰ ਆ ਜੇ ਕੋਈ।
ਤੇ ਹੋਰ ਉਹ ਠੰਡਾ ਪਾਣੀ ਵਾਟਰ ਕੂਲਰ ਚ ਹੋਊਗਾ, ਗੁਰਦਾਰੇ ਵਾਲੇ ਚ ਹੋਊਗਾ, ਉਹ ਗੁਰਦਾਰੇ ਵਾਲੇ ਚ ਹੋਊ ਬਾਈ, ਗੁਰਦਾਰੇ ਵਾਲੇ ਚ। ਬਾਈ ਜੀ ਅੱਜ ਤਾਂ ਇੱਥੇ ਡਿੱਗੀ ਹੈਗੀ ਗਾਂ। ਇਹ ਡੂੰਘਾ ਬਹੁਤ ਹੈਗਾ, ਇਹ ਚ ਪਾਣੀ ਵੀ ਦੂਜੇ ਪਾਸੋਂ ਛੱਪੜ ਕਿੰਨੇ ਆ ਕੇ ਪਿਆ ਹੋਇਆ, ਦਸ ਪੰਦਰਾਂ ਫੁੱਟ ਡੂੰਘਾ ਇਹ। ਕੱਲ੍ਹ ਨੂੰ ਕੋਈ ਜਵਾਕ ਡਿੱਗ ਪਿਆ, ਚਾਹੇ ਕੋਈ ਰਾਤ ਬਰਾਤੇ ਬੰਦਾ ਡਿੱਗ ਪਿਆ ਤਾਂ ਵੱਧ ਨੁਕਸਾਨ ਨਾ ਹੋਵੇ। ਇੱਧਰ ਪਿੰਡ ਲਹਿਰਾ ਧੂਰਕੋਟ ਦੀ ਪੰਚਾਇਤ ਨੂੰ ਧਿਆਨ ਦੇਣ ਦੀ ਲੋੜ ਹੈਗੀ। ਜੇ ਠੇਕੇਦਾਰ ਦਾ ਕੰਮ ਤਾਂ ਠੇਕੇਦਾਰ ਤੋਂ ਕਰਾਓ, ਤੇ ਨਹੀਂ ਆ ਜੇਸੀਬੀ ਲਾ ਕੇ ਮਿੱਟੀ ਲਵਾਓ ਕੰਧ ਨਾਲ, ਤਾਂ ਜੋ ਕਿ ਵੱਡਾ ਹਾਦਸਾ ਹੋਣੋਂ ਕੋਈ ਬਚ ਸਕੇ। ਇਹ ਤਾਂ ਬਾਈ ਬੀਤਾ ਮੁੰਡਾ ਉਹ ਆ ਗਿਆ ਮੌਕੇ ਤੇ, ਉਹਨੇ ਵੀਡੀਓ ਪਾਤੀ, ਤੇ ਸਾਡੇ ਪੰਚਾਇਤ ਮੈਂਬਰ ਪਰਮਜੀਤ ਸਿੰਘ ਪੰਮਾ ਜੀ ਹੈ, ਇਹ ਮੌਕੇ ਤੇ ਪਹੁੰਚ ਗਏ ਤੇ ਹੋਰ ਬੰਦੇ ਪਹੁੰਚ ਗਏ ਪਿੰਡ ਦੇ, ਤਾਂ ਕਰਕੇ ਇਹਨਾਂ ਦੀ ਹਿੰਮਤ ਨਾਲ ਇਹ ਜਿਹੜੀ ਗਾਂ ਗੀ ਬਚ ਗਈ, ਤੇ ਨਹੀਂ ਬਾਈ ਗਾਂ ਇਹ ਵਿੱਚ ਮਰਦੀ, ਭਾਰ ਭੂਰ ਪਿਆ ਖੜਾ ਸੀਗਾ। ਇਸ ਲਈ ਇੱਧਰ ਧਿਆਨ ਦੇਣ ਦੀ ਲੋੜ ਹੈਗੀ। ਧੰਨਵਾਦ ਜੀ।